ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, ਨੌਵੀਂ ਜਮਾਤ ਦੀ ਵਿਗਿਆਨ ਦੀ ਕਿਤਾਬ ਦਾ ਅਧਿਆਇ ਚੌਥਾ ਪਰਮਾਣੂ ਦੀ ਬਣਤਰ ਤੇ ਇਸ ਅਧਿਆਇ ਦੀ ਸੋਚੋ ਅਤੇ ਉੱਤਰ ਦਿਓ ਦੀ ਲੜੀ ਵਿੱਚ ਅਗਲੇ ਚਾਰ ਸਵਾਲ ਅਸੀਂ ਇਸ ਵੀਡੀਓ ਵਿੱਚ ਕਰਾਂਗੇ। ਤੁਸੀਂ ਵੀਡੀਓ ਨੂੰ ਬੜੇ ਧਿਆਨ ਦੇ ਨਾਲ ਦੇਖੋ, ਸੁਣੋ ਤੇ ਸਮਝੋ। ਉੱਤਰ ਆਪਣੀ ਨੋਟਬੁੱਕ ਵਿੱਚ ਉਤਾਰ ਲਓ, ਪਰ ਮਗਰੋਂ ਦੀ ਇਹਨਾਂ ਉੱਤਰਾਂ ਨੂੰ ਬਿਨਾਂ ਦੇਖੇ ਆਪਣੇ ਆਪ ਲਿਖਣ ਦਾ ਅਭਿਆਸ ਵੀ ਜ਼ਰੂਰ ਕਰੋ। ਸੋ ਸ਼ੁਰੂ ਕਰੀਏ। ਪਿਆਰੇ ਵਿਦਿਆਰਥੀਓ, ਤੁਹਾਡੀਆਂ ਅੰਗਰੇਜ਼ੀ ਦੀਆਂ ਅਤੇ ਗਣਿਤ ਦੀਆਂ ਲੋੜਾਂ ਵੀ ਇਸੇ ਚੈਨਲ ਤੋਂ ਪੂਰੀਆਂ ਹੋ ਜਾਣਗੀਆਂ। ਤੁਸੀਂ YouTube ਤੇ ਜਾ ਕੇ ਚਟਸਾਲ ਚੈਨਲ ਨੂੰ ਖੋਲ੍ਹੋ ਤੇ ਪਲੇਲਿਸਟ ਤੇ ਟੈਪ ਕਰੋ, ਸੂਚੀ ਨੂੰ ਸਕਰੋਲ ਕਰੋ, ਤੁਹਾਨੂੰ ਉੱਥੇ ਮਿਲਣਗੀਆਂ 9th English MCB, 9th English literature, 9th grammar ਤੇ ਨਾਲ ਹੀ 4-5 ਗਣਿਤ ਦੀਆਂ ਮਿਲਣਗੀਆਂ, 9th math notes, ਨਵੀਂ ਨੌਵੀਂ ਗਣਿਤ, PSEB 9th math ਅੰਗਰੇਜ਼ੀ ਮੀਡੀਅਮ ਵਿੱਚ, ਫਿਰ ਗਣਿਤ ਦੇ ਸਿਧਾਂਤ, ਮੈਥ ਸ਼ਾਰਟਕਟਸ ਐਂਡ ਟ੍ਰਿਕਸ ਤੇ ਤੁਹਾਡੀ ਜਨਰਲ ਨੌਲੇਜ ਵਾਧਾ ਕਰਨ ਲਈ ਇੱਕ ਪਲੇਲਿਸਟ ਹੈਗੀ ਐਬਰੀਵੇਸ਼ਨਸ। ਸੋ ਤੁਸੀਂ ਇਹਨਾਂ ਪਲੇਲਿਸਟਾਂ ਨੂੰ ਖੋਲ੍ਹ ਕੇ ਇਹਨਾਂ 'ਤੇ ਵੀਡੀਓਜ਼ ਵੀ ਜ਼ਰੂਰ ਦੇਖੋ। ਆਓ ਦੇਖੀਏ ਬੱਚੇ ਆਉਣ ਵਾਲੇ ਸਵਾਲ। ਸੱਤਵਾਂ ਸਵਾਲ ਹੈ, ਕਹਿੰਦੇ ਪਰਮਾਣੂ ਦੀ ਬਣਤਰ ਦਾ J.J. Thomson model ਕੀ ਸੀ? ਸੋ ਉੱਤਰ ਹੈ, ਥਾਮਸਨ ਨੇ ਪਰਮਾਣੂ ਦੀ ਬਣਤਰ ਦਾ ਹੇਠ ਲਿਖਿਆ ਮਾਡਲ ਪੇਸ਼ ਕੀਤਾ। ਦੋ ਗੱਲਾਂ ਉਹਨੇ ਕਹੀਆਂ, ਇੱਕ ਤੇ ਕਿ ਪਰਮਾਣੂ ਧਨ ਚਾਰਜਿਤ, ਧਨ ਚਾਰਜਿਤ ਮਾਨੇ ਪੋਜ਼ਿਟਿਵਲੀ ਚਾਰਜ ਗੋਲੇ ਦਾ ਬਣਿਆ ਹੁੰਦਾ। ਉਹਨੇ ਕਿਹਾ ਵੀ ਜਿਹੜਾ ਗੇਂਦ ਹੁੰਦੀ ਹੈ, ਗੋਲਾ ਹੈਗਾ ਇੱਕ, ਤੇ ਉਹ 'ਤੇ ਚਾਰਜ ਜਿਹੜਾ ਹੈਗਾ ਉਹ ਧਨ ਹੈਗਾ ਅਤੇ ਰਿਣ ਚਾਰਜਿਤ ਇਲੈਕਟ੍ਰਾਨ ਉਸ ਵਿੱਚ ਖੁੱਭੇ ਹੁੰਦੇ ਹਨ। ਉਹਨੇ ਇਹ ਮਾਡਲ ਦਿੱਤਾ ਵੀ ਪਰਮਾਣੂ ਜਿਹੜਾ ਹੈ ਉਹ ਇੱਕ ਗੋਲੇ ਦੀ ਤਰ੍ਹਾਂ ਹੈ ਤੇ ਪੂਰਾ ਗੋਲੇ ਉੱਤੇ ਚਾਰਜ ਜਿਹੜਾ ਹੈਗਾ ਉਹ ਧਨ ਹੈਗਾ ਤੇ ਉਹਦੇ 'ਚ ਰਿਣ ਚਾਰਜ ਵਾਲੇ ਇਲੈਕਟ੍ਰੋਨ ਖੁੱਭੇ ਹੋਏ ਨੇ। ਤੇ ਦੂਜੀ ਗੱਲ ਉਹਨੇ ਇਹ ਕਹੀ, ਰਿਣਾਤਮਕ ਅਤੇ ਧਨਾਤਮਕ ਚਾਰਜ ਮਾਤਰਾ ਵਿੱਚ ਸਮਾਨ ਹੁੰਦੇ ਹਨ। ਮਤਲਬ ਜੇ ਕਹਿ ਲਓ ਰਿਣਾਤਮਕ 100 ਹੈਗੇ ਨੇ ਤੇ ਧਨਾਤਮਕ ਵੀ 100 ਹੈਗੇ ਨੇ, ਸੋ ਜਮ੍ਹਾਂ ਔਰ ਘਟਾ ਇੱਕ ਦੂਜੇ ਨੂੰ ਕੱਟ ਦੇਣਗੇ। ਸੋ ਬਿਜਲੀ ਪੱਖੋਂ ਜਿਹੜਾ ਪ੍ਰੋਟੋਨ, ਜਿਹੜਾ ਪਰਮਾਣੂ ਹੈਗਾ ਉਹ ਉਦਾਸੀਨ ਹੈਗਾ, ਨਿਊਟਰਲ ਹੈਗਾ। ਇਸ ਕਰਕੇ ਪਰਮਾਣੂ ਬਿਜਲੀ ਰੂਪ ਵਿੱਚ ਉਦਾਸੀਨ ਨਿਊਟਰਲ ਹੁੰਦੇ ਹਨ। ਭਾਵ ਸਮੁੱਚੇ ਤੌਰ ਤੇ ਜੇ ਦੇਖਿਆ ਜਾਏ, ਕਿਉਂਕਿ ਉਹ ਧਨ ਚਾਰਜ ਤੇ ਰਿਣ ਚਾਰਜ ਇੱਕ ਦੂਜੇ ਨੂੰ ਸੰਤੁਲਿਤ ਕਰ ਦੇਣਗੇ, ਸੋ ਸਮੁੱਚੇ ਤੌਰ ਤੇ ਜਿਹੜਾ ਹੈਗਾ ਬਾਕੀ ਬਚਦਾ ਕੋਈ ਚਾਰਜ ਜਿਹੜਾ ਹੈ ਪਰਮਾਣੂ ਉੱਤੇ ਰਿਣਾਤਮਕ ਜਾਂ ਧਨਾਤਮਕ ਨਹੀਂ ਹੁੰਦਾ। ਠੀਕ ਹੈ, ਉਹ ਇਸ ਕਰਕੇ ਨਹੀਂ ਹੁੰਦਾ ਕਿਉਂਕਿ ਜਿੰਨਾ ਚਾਰਜ ਰਿਣ ਹੈਗਾ ਉਨਾ ਹੀ ਚਾਰਜ ਧਨ ਹੈਗਾ। ਸੋ ਇਸ ਤਰ੍ਹਾਂ J.J. Thomson ਨੇ ਪਰਮਾਣੂ ਦੀ ਬਿਜਲਈ ਉਦਾਸੀਨਤਾ, ਇਲੈਕਟ੍ਰੀਕਲ ਨਿਊਟਰੈਲਿਟੀ ਦੀ ਸਹੀ ਅਤੇ ਸਫਲ ਵਿਆਖਿਆ ਕੀਤੀ। ਮਤਲਬ ਉਹਨੇ ਜਿਹੜਾ ਇਹ ਇੱਕ ਸਮੱਸਿਆ ਸੀਗੀ ਕਿ ਪਰਮਾਣੂ ਜੇ ਉਹਨਾਂ ਨੂੰ ਰਗੜਿਆ ਨਾ ਜਾਵੇ, ਮਤਲਬ ਕਿ ਜੇ ਕਿਸੇ ਪਦਾਰਥ ਨੂੰ ਰਗੜਿਆ ਨਾ ਜਾਵੇ ਤੇ ਉਹਨਾਂ 'ਤੇ ਕੋਈ ਚਾਰਜ ਨਹੀਂ ਹੁੰਦਾ, ਫਿਰ ਇੱਕ ਦੂਜੇ ਨੂੰ ਉਹ ਨਹੀਂ ਖਿੱਚਦੇ। ਜਿੱਦਾਂ ਅਸੀਂ ਕਿਹਾ ਕਿ ਗੁਬਾਰੇ ਨੂੰ ਅਸੀਂ ਰਗੜੋ ਤੇ ਕੰਧ ਨਾਲ ਚਿਪਕ ਜਾਂਦਾ, ਜਾਂ ਕੰਘੀ ਕੇਸਾਂ ਵਿੱਚ ਫਿਰ ਉਹ ਸੁੱਕੇ ਕੇਸਾਂ ਵਿੱਚ ਤੇ ਫਿਰ ਉਹ ਕਾਗਜ਼ਾਂ ਨੂੰ ਆਪਣੇ ਨਾਲ ਖਿੱਚਦੀ ਹੈ, ਹੈ ਨਾ, ਤੇ ਉਹ ਰਗੜੋ ਹਾਂ, ਪਰ ਜੇ ਉੱਦਾਂ ਹੀ ਰਹਿਣ ਦੇਵੋ ਤੇ ਫਿਰ ਉਹਨਾਂ 'ਤੇ ਕੋਈ ਚਾਰਜ ਨਹੀਂ ਹੁੰਦਾ, ਉਹ ਇਲੈਕਟ੍ਰੀਕਲੀ ਨਿਊਟਰਲ ਹੁੰਦੇ ਨੇ। ਸੋ ਇਹ ਗੱਲ ਦੀ ਵਿਆਖਿਆ ਉਹਦੇ ਇਸ ਮਾਡਲ ਨੇ ਸਫਲਤਾਪੂਰਵਕ ਕਰ ਦਿੱਤੀ।
ਇਹ ਉਹਦਾ ਮਾਡਲ ਸੀਗਾ। ਦੇਖੋ, ਇਹ ਪੂਰਾ ਗੋਲਾ, ਉਹਨੇ ਕਿਹਾ ਪਰਮਾਣੂ ਹੈਗਾ ਤੇ ਇਹ ਧਨਾਤਮਕ ਗੋਲਾ ਹੈਗਾ, ਧਨਾਤਮਕ ਚਾਰਜ ਹੈਗਾ, ਤੇ ਇਹ 'ਚ ਇਲੈਕਟ੍ਰੋਨ ਹੈਗੇ ਨੇ, ਇਹ ਇਲੈਕਟ੍ਰੋਨ ਹੈਗੇ ਨੇ ਜਿਹੜੇ ਕਿ ਜਿਨ੍ਹਾਂ ਦਾ ਚਾਰਜ ਰਿਣ ਹੈਗਾ। ਸੋ ਜੇ ਜੇ ਥਾਮਸਨ ਦਾ ਪਰਮਾਣੂ ਮਾਡਲ, ਇਹ ਤੁਸੀਂ ਬੜਾ ਸੌਖਾ, ਇਹਦਾ ਗੋਲ ਬਣਾ ਲਓ ਤੇ ਨਿੱਕੇ ਨਿੱਕੇ ਗੋਲੇ ਬਣਾ ਕੇ ਉੱਥੇ ਨੈਗੇਟਿਵ ਦਾ, ਧਨਾਤਮਕ ਦਾ, ਰਿਣਾਤਮਕ ਦਾ, ਰਿਣ ਦਾ ਨਿਸ਼ਾਨ ਲਗਾ ਦਿਓ, ਠੀਕ ਹੈ। ਹੁਣ ਆ ਗਈ ਕਮੀ ਵੀ ਇਸ ਮਾਡਲ 'ਚ ਕਮੀ ਕਿਹੜੀ ਸੀਗੀ? ਜੇ ਜੇ ਥਾਮਸਨ ਦੇ ਪਰਮਾਣੂ ਬਣਤਰ ਸੰਬੰਧੀ ਮਾਡਲ ਦੀ ਕਿਹੜੀ ਖਾਮੀ ਸੀ? ਇਹ ਕਿਹੜੀ ਘਾਟਾ ਕਿਹੜਾ, ਇਹ ਘਾਟ ਕਿਹੜੀ ਗੱਲ ਦੀ ਸੀਗੀ ਇਹ 'ਚ ਕਿ ਇਹਨੇ ਪੂਰਨ ਵਿਆਖਿਆ ਨਹੀਂ ਕੀਤੀ? ਸੋ ਜੇ ਜੇ ਥਾਮਸਨ ਦੇ ਪਰਮਾਣੂ ਬਣਤਰ ਸੰਬੰਧੀ ਮਾਡਲ ਦੀ ਇਹ ਖਾਮੀ ਸੀ ਕਿ ਦੂਜੇ ਵਿਗਿਆਨੀਆਂ ਵੱਲੋਂ ਕੀਤੇ ਤਜਰਬਿਆਂ ਦੇ ਨਤੀਜਿਆਂ ਨੂੰ ਇਸ ਮਾਡਲ ਰਾਹੀਂ ਸਮਝਾਇਆ ਨਹੀਂ ਜਾ ਸਕਿਆ। ਮਤਲਬ ਕਿ ਜਿਹੜੇ ਕੋਈ ਗੱਲਾਂ ਦੇਖਣ ਨੂੰ ਤਜਰਬਿਆਂ ਕਰਕੇ ਦੇਖਣ ਵਿੱਚ ਆ ਰਹੀਆਂ ਸੀਗੀਆਂ, ਉਹ ਜੇ ਜੇ ਥਾਮਸਨ ਮਾਡਲ ਦੇ ਹਿਸਾਬ ਨਾਲ ਫਿੱਟ ਨਹੀਂ ਬੈਠ ਰਹੀਆਂ ਸੀਗੀਆਂ, ਢੁਕਵੀਆਂ ਨਹੀਂ ਬੈਠ ਰਹੀਆਂ ਸੀ, ਉਹਦੀ ਵਿਆਖਿਆ ਠੀਕ ਤਰ੍ਹਾਂ ਹੋ ਨਹੀਂ ਪਾ ਰਹੀ ਸੀ। ਜਿਵੇਂ ਕਿ ਵਿਗਿਆਨੀ ਰਦਰਫੋਰਡ ਦੇ ਐਲਫਾ ਕਣ ਖਿੰਡਾਊ ਦੇ ਪ੍ਰਯੋਗ, ਅਲਫਾ ਸਕੈਟਰਿੰਗ ਐਕਸਪੈਰੀਮੈਂਟ ਨੇ ਪਰਮਾਣੂ ਵਿੱਚ ਭਾਰੀ ਕੇਂਦਰੀ ਧਨ ਚਾਰਜਿਤ ਨਾਭਿਕ ਨਿਊਕਲੀਅਸ ਦੀ ਹੋਂਦ ਵੱਲ ਇਸ਼ਾਰਾ ਕੀਤਾ। ਉਹਦਾ ਸੀ ਗੋਲਾ ਪੂਰਾ, ਪਰ ਜਿਹੜਾ ਰਦਰਫੋਰਡ ਦਾ ਪ੍ਰਯੋਗ ਸੀਗਾ, ਉਧਰੋਂ ਇਹ ਲੱਗਿਆ ਕਿ ਪਰਮਾਣੂ ਦੇ ਕੇਂਦਰ ਵਿੱਚ ਛੋਟਾ ਜਿਹਾ ਭਾਰੀ ਇੱਕ ਏਰੀਆ ਹੈਗਾ, ਖੇਤਰ ਹੈਗਾ, ਜਿਹਦੇ ਤੇ ਪੋਜ਼ਿਟਿਵ ਚਾਰਜ ਹੈਗਾ, ਧਨ ਚਾਰਜ ਹੈਗਾ, ਠੀਕ ਹੈ। ਉਹ ਦੇਖਦੇ ਹਾਂ ਹੁਣ ਉਹ ਕਿਹੜਾ ਐਕਸਪੈਰੀਮੈਂਟ ਸੀਗਾ। ਨੌਵਾਂ ਸਵਾਲ, ਪਰਮਾਣੂ ਅੰਦਰ ਇਲੈਕਟ੍ਰਾਨਾਂ ਦੀ ਵਿਵਸਥਾ ਨੂੰ ਸਮਝਣ ਲਈ ਰਦਰਫੋਰਡ ਵੱਲੋਂ ਕੀਤੇ ਗਏ ਪ੍ਰਯੋਗ ਦਾ ਸੰਖੇਪ ਵੇਰਵਾ ਦਿਓ। ਸੋ ਬੱਚਾ, ਤਸਵੀਰ ਲੈ ਲਈਏ ਤੁਹਾਡੇ, ਇਹ ਲੋਹੇ ਆਪਣੀ ਸੋਨੇ ਦੀ ਬੜੀ ਬਰੀਕ, ਜਿਹਦਾ ਵਰਕ ਨਹੀਂ ਹੁੰਦਾ, ਸੋਨੇ ਦੀ ਬੜੀ ਬਰੀਕ ਚੱਦਰ ਹੈਗੀ ਹੈ ਤੇ ਉਹਦੇ ਅੰਦਰ ਪਰਮਾਣੂ ਦਰਸਾਏ ਹੋਏ ਨੇ ਵੀ ਸੋਨੇ ਦੇ ਪਰਮਾਣੂ ਨੇ, ਉਹਦੇ ਸੋਨੇ ਦੇ ਪਰਮਾਣੂ ਨੇ ਤੇ ਅਲਫਾ ਕਣ ਜਿਹੜੇ ਨੇ ਬੜੀ ਤੇਜ਼ ਸਪੀਡ ਦੇ ਨਾਲ ਇਹ ਚੋਂ ਲੰਘਾਏ ਜਾ ਰਹੇ ਨੇ। ਤੇ ਦੇਖੋ ਬੱਚਿਓ, ਰਦਰਫੋਰਡ ਨੇ ਇਹ ਸੋਚਿਆ ਸੀਗਾ ਵੀ ਜੇ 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 ਥਾਮਸਨ ਦਾ ਮਾਡਲ ਸਹੀ ਹੋਏਗਾ ਤੇ ਇੱਥੇ ਪੋਜ਼ਿਟਿਵ, ਇੱਥੇ ਪ੍ਰੋਟੋਨ ਸਾਰੇ ਚਾਰਜ ਹੋਣਗੇ ਤੇ ਇਹ ਖਿੰਡਣਗੇ, ਇਹ ਦਿਸ਼ਾ ਇਹਨਾਂ ਦੀ ਮੁੜੇਗੀ ਅਲਫਾ ਕਣਾਂ ਦੀ, ਇਹ ਟਕਰਾਅ ਆਏਗਾ। ਪਰ ਇਹਨੇ ਦੇਖਿਆ ਤੇ ਇਹ ਸਾਰੇ ਇੱਧਰੋਂ ਲੰਘੀ ਜਾ ਰਹੇ ਨੇ, ਵਿੱਚੋਂ ਦੀ ਲੰਘ ਗਏ। ਇੱਕ ਅੱਧਾ ਜਿਹੜਾ ਸੀਗਾ, ਇਹ ਕੁਛ ਦੇ ਕੋਣ ਇੱਥੇ ਇਹ ਕੋਣ ਨਾਲ ਦਿਸ਼ਾ ਮੁੜੀ, ਇਹ ਦੇਖੋ ਕਿਸੇ ਦੀ ਦਿਸ਼ਾ ਮੁੜੀ ਥੋੜ੍ਹੀ ਜਿਹੀ, ਤੇ ਇੱਕ ਅੱਧੇ ਜਿਹੜੇ ਨੇ ਇਹ ਦੇਖੋ ਇਹ ਵਾਪਸ ਆ ਗਏ। ਇਹ ਦੇਖੋ ਇੱਧਰੋਂ ਜਿਹੜੇ ਦੋ ਤਿੰਨ ਸੀਗੇ ਉਹ 2000 1200 ਹਜ਼ਾਰ ਦੇ ਪਿੱਛੇ ਇੱਕ ਅੱਧਾ ਵਾਪਸ ਆਇਆ, ਜਿਹੜਾ ਸਿੱਧਾ ਟਕਰਾ ਕੇ ਇਹਦਾ ਵਾਪਸ ਆਇਆ। ਇਹ ਦੇਖੋ ਇਹ ਗਿਆ ਤੇ ਅਲਫਾ ਪਾਰਟੀਕਲ ਵਾਪਸ ਆ ਗਿਆ। ਕੁਛ ਦਿਸ਼ਾ ਮੁੜੀ, ਪਰ ਬਾਕੀ ਜ਼ਿਆਦਾਤਰ ਜਿਹੜੇ ਸੀਗੇ ਉਹ ਸਿੱਧੇ ਉਹਦੇ ਵਿੱਚੋਂ ਲੰਘ ਗਏ, ਠੀਕ ਹੈ। ਆਓ ਹੁਣ ਇਹਦੀ ਅਸੀਂ ਵਿਆਖਿਆ ਵੇਰਵਾ ਅਸੀਂ ਕਿੱਦਾਂ ਕਰਦੇ ਹਾਂ।
ਇਹ ਦੇਖੋ, ਪਰਮਾਣੂ ਦੀ ਅੰਦਰਲੀ ਬਣਤਰ ਦੀ ਪੜਤਾਲ ਕਰਨ ਲਈ ਰਦਰਫੋਰਡ ਨੇ ਇੱਕ ਪ੍ਰਯੋਗ ਕੀਤਾ। ਉਹ ਸਮਝਣਾ ਚਾਹੁੰਦਾ ਸੀ ਪਰਮਾਣੂ ਦੇ ਅੰਦਰ ਕੀ ਹੈਗਾ, ਤੇ ਉਹਦੇ ਲਈ ਉਹਨੇ ਤਜਰਬਾ ਕੀਤਾ ਇਹ ਵਾਲਾ, ਜਿਸ ਵਿੱਚ ਉਸਨੇ ਤੇਜ਼ ਗਤੀ ਨਾਲ ਚੱਲਦੇ ਅਲਫਾ, ਇਹ ਅਲਫਾ ਦਾ ਨਿਸ਼ਾਨ ਇੱਦਾਂ ਗ੍ਰੀਕ ਲੈਟਰ ਹੈ, ਜਿੱਦਾਂ ਅਸੀਂ ਪੰਜਾਬੀ 'ਚ ਊੜਾ ਐੜਾ ਲਿਖਦੇ ਹਾਂ ਤੇ ਗ੍ਰੀਕ ਵਾਲੇ ਅਲਫਾ ਬੀਟਾ ਗਾਮਾ ਲਿਖਦੇ ਨੇ, ਠੀਕ ਹੈ। ਤੇ ਉਹਦਾ ਇਹ ਚਿੰਨ੍ਹ ਹੈਗਾ ਅਲਫਾ ਦਾ। ਅਲਫਾ ਕਣਾਂ ਨੂੰ ਤਕਰੀਬਨ 1000 ਪਰਮਾਣੂਆਂ ਦੀ ਮੋਟਾਈ ਵਾਲੀ ਸੋਨੇ ਦੀ ਪੱਤਰੀ ਤੇ ਟਕਰਾਇਆ। ਹੁਣ 1000 ਪਰਮਾਣੂ, ਬੱਚਿਓ ਤੁਹਾਨੂੰ ਪਤਾ ਪਰਮਾਣੂ ਦਾ ਜਿਹੜਾ ਵਿਆਸ ਹੈਗਾ ਉਹ ਕਿੰਨਾ ਹੁੰਦਾ ਨੈਨੋਮੀਟਰ ਦੇ ਵਿੱਚ, ਤੇ ਨੈਨੋਮੀਟਰ 'ਚ ਕਿੰਨੀਆਂ ਸਿਫਰਾਂ ਹੁੰਦੀਆਂ ਨੇ, ਮਤਲਬ ਬਟਾ ਕਰਕੇ 9, ਤੇ ਇੱਥੇ 3 ਨਾਲ ਗੁਣਾ ਕਰ ਦਿਓ ਮਤਲਬ 6, ਭਾਵ ਮਾਈਕਰੋਮੀਟਰ, ਭਾਵ 1 ਮੀਟਰ ਦਾ 10 ਲੱਖਵਾਂ ਹਿੱਸਾ, ਇੰਨੀ ਬਰੀਕ ਉਹਨੇ, ਮਤਲਬ ਕਿ 1 ਮੀਟਰ ਦੇ 10 ਲੱਖ ਹਿੱਸੇ ਕਰ ਦਈਏ ਤੇ ਇੱਕ ਹਿੱਸਾ ਜਿਹੜਾ ਬਣੇਗਾ, ਉਨੀ ਮੋਟੀ ਉਹਨੇ ਸੋਨੇ ਦੀ ਪੱਤਰੀ ਲਈ, ਭਾਵ ਸੋਨੇ ਦਾ ਵਰਕ ਲਿਆ ਜਿੱਦਾਂ, ਠੀਕ ਹੈ ਨਾ। ਤੇ ਉਹ ਰੱਖ ਕੇ ਉਹਨੇ ਅਲਫਾ ਦੀ ਜਿਹੜੀਆਂ ਕਿਰਨਾਂ ਨੇ ਉਹਦੇ ਵੱਲ ਸਿੱਟੀਆਂ ਤੇਜ਼ੀ ਦੇ ਨਾਲ। ਹੁਣ ਅਲਫਾ ਕਣ ਦੋਹਰੇ ਧਨ ਚਾਰਜ ਵਾਲੇ, ਦੋਹਰੇ ਧਨ ਮਨੇ ਦੋ, ਧਨ ਮਨੇ ਪੋਜ਼ੀਟਿਵ ਵਾਲੇ ਹੀਲੀਅਮ ਆਇਨ ਹੁੰਦੇ ਨੇ। ਦੇਖੋ 2 ਜਮਾ ਆਇਨ ਬਾਰੇ ਅਸੀਂ ਪਿਛਲੇ ਅਧਿਆਇ 'ਚ ਗੱਲ ਕਰ ਚੁੱਕੇ ਹਾਂ। ਸੋ ਹੀਲੀਅਮ 2+, ਦੋਹਰਾ ਧਨ ਚਾਰਜ ਹੁੰਦਾ ਹੀਲੀਅਮ ਦਾ, ਇਹ ਹੁੰਦੇ ਹਨ। ਅਲਫਾ ਪਾਰਟੀਕਲ ਇਹਨੂੰ ਕਹਿੰਦੇ ਨੇ ਹੀਲੀਅਮ 2+, ਠੀਕ ਹੈ। ਇਹਨਾਂ ਦਾ ਪੁੰਜ 4U, 4 unified ਮਾਸ ਪੁੰਜ ਹੋਣ ਕਰਕੇ ਇਹ ਵੱਡੀ ਗਤਿਜ ਊਰਜਾ, ਕਾਈਨੈਟਿਕ ਐਨਰਜੀ ਰੱਖਦੇ ਹਨ, ਕਿਉਂਕਿ ਇਹਨਾਂ ਦਾ ਭਾਰ ਹੁੰਦਾ ਹੈ। ਇਸ ਕਰਕੇ ਕਾਈਨੈਟਿਕ ਐਨਰਜੀ ਦਾ ਫਾਰਮੂਲਾ ਹੁੰਦਾ ਹਾਫ mv square, 1/2 ਮਾਸ ਪੁੰਜ ਗੁਣਾ ਗਤੀ ਦਾ ਵਰਗ, ਠੀਕ ਹੈ। ਸੋ ਇਹਨਾਂ 'ਚ ਊਰਜਾ ਕਾਫੀ ਹੁੰਦੀ ਹੈ, ਮਤਲਬ ਜਾਨ ਹੁੰਦੀ ਹੈ, ਇਹ ਜ਼ੋਰ ਦੇ ਨਾਲ ਮਤਲਬ ਕਿ ਆਪਣੇ ਆਪ ਨੂੰ ਟੱਕਰ ਮਾਰਦੇ ਨੇ। ਸੋ ਥਾਮਸਨ ਦੇ ਮਾਡਲ ਦੇ ਆਧਾਰ ਤੇ ਹੁਣ ਰਦਰਫੋਰਡ ਇਹ ਮੰਨ ਕੇ ਚੱਲ ਰਿਹਾ ਸੀ ਵੀ ਇਹ ਥਾਮਸਨ ਦਾ ਮਾਡਲ ਇੱਦਾਂ ਹੋਵੇ ਜਿੱਦਾਂ ਉਹਨੇ ਦੱਸਿਆ ਪਰਮਾਣੂ ਦਾ। ਥਾਮਸਨ ਦੇ ਮਾਡਲ ਦੇ ਆਧਾਰ ਤੇ ਇਹ ਅੰਦਾਜ਼ਾ ਸੀ ਕਿ ਸੋਨੇ ਵਿਚਲੇ ਪ੍ਰੋਟਾਨ ਹੀਲੀਅਮ ਦੇ ਆਇਨਾਂ ਦੀ ਦਿਸ਼ਾ ਮੋੜਨਗੇ, ਉਹ ਰਾਹ 'ਚ ਆਉਣਗੇ, ਟੱਕਰ ਆਉਣਾ, ਟੱਕਰ ਦੇਣਗੇ ਤਾਂ ਉਹਨਾਂ ਦਿਸ਼ਾ ਮੁੜੇਗੀ, ਥੋੜ੍ਹੀ ਮੁੜੇ, 30 ਡਿਗਰੀ ਮੁੜੇ, 40 ਡਿਗਰੀ ਮੁੜੇ। ਹਾਲਾਂਕਿ ਹੀਲੀਅਮ ਆਇਨ ਦਾ ਪ੍ਰੋਟੋਨ ਦੇ ਮੁਕਾਬਲੇ ਭਾਰੀ ਹੋਣ ਕਰਕੇ ਅੰਦਾਜ਼ਾ ਵੀ ਸੀ ਕਿ ਇਹ ਦਿਸ਼ਾ ਮੋੜ ਜ਼ਿਆਦਾ ਨਹੀਂ ਹੋਵੇਗਾ, ਕਿਉਂਕਿ ਬੱਚਿਓ ਜਿਹੜਾ ਭਾਰਾ ਹੋਏਗਾ ਉਹਦੀ ਦਿਸ਼ਾ ਘੱਟ ਮੁੜੇਗੀ, ਹੈ ਨਾ। ਸੋ ਉਹ ਘੱਟ ਹੋਏਗਾ। ਪਰ ਪ੍ਰਯੋਗ ਦੇ ਸਿੱਟੇ ਰਦਰਫੋਰਡ ਦੀ ਆਸ ਤੋਂ ਉਲਟ ਨਿਕਲੇ। ਇਸ ਤਰ੍ਹਾਂ ਵੀ ਤਰੱਕੀ ਹੋਈ, ਇੱਧਰ ਵੀ ਥਾਮਸਨ ਦਾ ਮਾਡਲ ਜਿਹੜਾ ਹੈ ਉਧਰੋਂ ਦੀ ਉਹਦਾ ਵਿਕਾਸ ਹੋ ਗਿਆ। ਹੁਣ ਅਗਲਾ ਮਾਡਲ ਆਏਗਾ। ਹੁਣ ਅੱਗੇ ਹੋਰ ਦੇਖੀਏ ਇੱਕ ਸਵਾਲ ਹੋਰ, ਤੇ ਫਿਰ ਅਗਲੇ ਵੀਡੀਓ ਵਿੱਚ ਅਸੀਂ ਦੇਖਾਂਗੇ ਕਿ ਸਿੱਟੇ ਕਿਹੜੇ ਨਿਕਲੇ।
ਠੀਕ ਹੈ। ਹੁਣ ਇਹ ਵਾਲਾ ਸਵਾਲ ਹੈ, ਅਲਫਾ ਕਣ ਖਿੰਡਾਊ ਪ੍ਰਯੋਗ, ਅਲਫਾ ਪਾਰਟੀਕਲ ਸਕੈਟਰਿੰਗ ਐਕਸਪੈਰੀਮੈਂਟ ਦੌਰਾਨ ਕਿਹੜੀਆਂ ਗੱਲਾਂ ਵੇਖਣ ਵਿੱਚ ਆਈਆਂ? ਇਹ ਤੇ ਉਹਦਾ ਸੀਗਾ ਵੇਰਵਾ ਤਜਰਬੇ ਦਾ। ਕਹਿੰਦੇ ਉਹਨੇ ਕਿਹੜੀਆਂ ਗੱਲਾਂ ਤੇ ਗੌਰ ਕੀਤਾ, ਕਿਹੜੀ ਗੱਲਾਂ ਦਾ ਪ੍ਰੇਖਣ ਕੀਤਾ ਉਹਨੇ, ਕਿਹੜੀ ਗੱਲਾਂ ਤੇ ਮਤਲਬ ਕਿ ਉਹਨਾਂ ਨੂੰ ਨੋਟ ਕੀਤਾ, ਠੀਕ ਹੈ, ਕਿਹੜੀਆਂ ਗੱਲਾਂ ਉਹਨੇ ਦਰਜ ਕੀਤੀਆਂ ਦੇਖ ਕੇ। ਸੋ ਅਲਫਾ ਕਣ ਖਿੰਡਾਊ ਪ੍ਰਯੋਗ ਦੌਰਾਨ ਹੇਠ ਲਿਖੀਆਂ ਗੱਲਾਂ ਵੇਖਣ ਵਿੱਚ ਆਈਆਂ। ਕਿਹੜੀਆਂ ਤਿੰਨ ਗੱਲਾਂ ਨੇ? ਇੱਕ ਤੇ ਤੇਜ਼ ਗਤੀ ਨਾਲ ਚੱਲਦੇ ਬਹੁਤੇ ਅਲਫਾ ਕਣ ਸੋਨੇ ਦੀ ਪੱਤੀ ਵਿੱਚੋਂ ਸਿੱਧੇ ਲੰਘ ਗਏ, ਮਤਲਬ ਰਾਹ 'ਚ ਕੋਈ ਰੁਕਾਵਟ ਨਹੀਂ ਆਈ, ਕੋਈ ਠਾਕ ਨਹੀਂ ਪਈ ਰਾਹ 'ਚ, ਕੋਈ ਰੁਕਾਵਟ ਨਹੀਂ ਆਈ, ਮਤਲਬ ਕਿ ਖਾਲੀ ਥਾਂ ਸੀ ਤਾਂ ਹੀ ਸਿੱਧੇ ਲੰਘ ਗਏ, ਠੀਕ ਹੈ ਨਾ। ਸੋ ਉਹ ਜਿਹੜਾ ਉਹਦਾ ਗੋਲੇ ਵਾਲੀ ਗੱਲ ਸੀਗੀ, ਥੋਮਸਨ ਦੇ ਗੋਲੇ ਵਾਲੀ, ਵੀ ਪੂਰਾ ਗੋਲਾ ਹੈਗਾ ਅਤੇ ਪ੍ਰੋਟੀਨ ਸਾਰੇ ਉਹ ਧਨ ਚਾਰਜਿਤ ਗੋਲਾ ਹੈਗਾ, ਅਤੇ ਫਿਰ ਖਾਲੀ ਨਹੀਂ ਲੰਘਣਾ ਸੀਗਾ। ਅਤੇ ਕੁਝ ਅਲਫਾ ਕਣ ਸੋਨੇ ਦੀ ਪੱਤਰੀ ਦੁਆਰਾ ਬਹੁਤ ਛੋਟੇ ਕੋਣਾਂ ਨਾਲ ਉਹਨਾਂ ਦੀ ਦਿਸ਼ਾ ਤੋਂ ਮੋੜੇ ਗਏ, ਕੋਈ 25 ਡਿਗਰੀ, ਕੋਈ 30 ਡਿਗਰੀ, 35, ਇਹਨਾਂ ਦਿਸ਼ਾ ਤੋਂ ਮੋੜੇ ਗਏ। ਅਤੇ 12,000 ਅਲਫਾ ਕਣਾਂ ਪਿੱਛੇ ਇੱਕ ਅਲਫਾ ਕਣ ਪੂਰਨ ਤੌਰ 'ਤੇ ਵਾਪਸ ਆਪਣੇ ਰਾਹ ਮੁੜਿਆ, ਵੀ 180 ਡਿਗਰੀ, ਜਿਹੜੇ ਰਾਹ ਗਿਆ ਉਨੀ ਪੈਰੀਂ ਪੁੱਠਾ ਆ ਗਿਆ, ਠੀਕ ਹੈ ਨਾ। ਜਿੱਦਾਂ ਬੰਦਾ ਕੋਈ ਸੜਕ 'ਤੇ ਜਾਏ ਤੇ ਅਬਾਊਟ ਨਹੀਂ ਕਹਿੰਦੇ 180, ਕਹਿੰਦੇ ਜਵਾਨ ਪਿੱਛੇ ਮੁੜ, ਪਿੱਛੇ ਮੁੜ ਕੇ 180 ਡਿਗਰੀ ਮੁੜ ਕੇ ਵਾਪਸ ਆ ਗਿਆ। ਪਰ ਉਹ ਬੱਚੋ 12,000 ਅਲਫਾ ਕਣਾਂ ਪਿੱਛੋਂ ਇੱਕ ਕਣ ਨਾਲ ਇੱਦਾਂ ਹੋਇਆ, ਅਤੇ ਜਿਹੜੇ ਕੋਈ ਕਣਾਂ ਦੀ ਦਿਸ਼ਾ ਮੁੜੀ ਵੀ, ਉਹ ਬਹੁਤ ਘੱਟ ਮੁੜੀ, ਅਤੇ ਬਹੁਤੇ ਜਿਹੜੇ ਜ਼ਿਆਦਾਤਰ ਸੀਗੇ ਉਹ ਸੋਨੇ ਦੀ ਪੱਤਰੀ ਵਿੱਚੋਂ ਸਿੱਧੇ ਹੀ ਲੰਘ ਗਏ, ਜਿਵੇਂ ਕਿ ਰਾਹ 'ਚ ਕੁਛ ਵੀ ਨਾ ਹੋਵੇ, ਖਾਲੀ ਥਾਂ ਹੋਵੇ। ਸੋ ਬੱਚੇ, ਬੜਾ ਮਹੱਤਵਪੂਰਨ ਵਿਸ਼ਾ ਹੈਗਾ ਅਤੇ ਮੈਂ ਬੜੇ ਹੀ ਸੌਖੀ ਬੋਲੀ ਵਿੱਚ ਅਤੇ ਬੋਲ ਕੇ ਵਿਆਖਿਆ ਕਰਕੇ ਤੁਹਾਨੂੰ ਸਮਝਾਉਣ ਦਾ ਯਤਨ ਕਰ ਰਿਹਾ। ਆਸ ਕਰਦਾ ਮੇਰਾ ਇਹ ਉੱਦਮ ਤੁਹਾਡੇ ਵਾਸਤੇ ਲਾਹੇਵੰਦ ਹੋਏਗਾ। ਸੋ ਪਿਆਰੇ ਵਿਦਿਆਰਥੀਓ, ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।